ਟ੍ਰੈਫਿਕ ਨਿਯਮਾਂ ਨੂੰ ਲੈ ਕੇ ਪੁਲਿਸ ਸਖਤ ਦਿਖਾਈ ਦੇ ਰਹੀ ਹੈ ਐਸਾਈ ਇੱਕ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਬੜੇ ਤੇਜ਼ੀ ਨਾਲ ਵਾਇਰਲ ਹੋ ਰਹੀ ਸੀ ਜਿਹਦੇ ਵਿੱਚ ਚਾਰ ਨੌਜਵਾਨੇ ਜਿਹੜੇ ਨੇ ਇੱਕ ਐਕਟਿਵਾ ਦੇ ਉੱਤੇ ਸਵਾਰ ਹੋ ਕੇ ਜਿਹੜਾ ਕਿਥੇ ਜਾ ਰਹੇ ਸੰਤਾ ਪਿੱਛੋਂ ਜਿਹੜੀ ਇੱਕ ਵੀਡੀਓ ਬਣਾ ਰਹੇ ਸੀ ਲੋਕ ਤਾਂ ਵੀਡੀਓ ਜਦੋਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ ਤਾਂ ਪੁਲਿਸ ਕੋਲ ਪਹੁੰਚਦੀ ਹੈ ਤਾਂ ਪੁਲਿਸ ਵੱਲੋਂ ਘਰ ਜਾ ਕੇ ਇਹਨਾਂ ਨੌਜਵਾਨਾਂ ਨੂੰ ਚਲਾਨ ਦੇ ਤੌਰ ਦੇਤੇ ਤੋਹਫਾ ਦਿੱਤਾ ਗਿਆ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਸੰਦੀਪ ਕੁਮਾਰ ਮਲਕ ਜੀ ਆਪੀਪੀਐਸ ਐਸਐਸਪੀ ਸ਼ਹਿਰਪੁਰ ਜੀ ਨੇ ਸ਼ਹਿਰਪੁਰ ਦੇ ਵਿੱਚ ਬਤੌਰ ਐਸਐਸਪੀ ਚਾਰ ਸੰਭਾਲਿਆ ਉਹਨਾਂ ਨੇ ਸਾਨੂੰ ਸ਼ਹਿਰ ਦੀ ਟ੍ਰੈਫਿਕ ਜਿਹੜੀ ਹੈ ਨਿਰਵਿਗਨ ਤੇ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ ਬਹੁਤ ਹੀ ਅਦੁੱਪਤ ਸਤਿਕਾਰ ਦੇ ਨਾਲ ਜਿਹੜੀਆਂ ਹਦਾਇਤਾਂ ਸਾਨੂੰ ਕੀਤੀਆਂ ਤੇ ਇਹਦੇ ਵਿੱਚ ਇਹਨਾਂ ਹਦਾਇਤਾਂ ਦੀ ਪਾਲਣਾ ਕਰਦੇ ਅਸੀਂ ਦੇਖਿਆ ਕਿ ਇੱਕ ਐਕਟਵਾ ਦੇ ਉੱਪਰ ਚਾਰ ਵਿਅਕਤੀ ਸਵਾਰ ਹੋ ਕੇ ਜਾ ਰਹੇ ਆ ਜੋ ਕਿ ਟ੍ਰੈਫਿਕ ਕਰੋਲਾ ਦੀ ਬਹੁਤ ਵੱਡੂ ਵਾਇਲੇਸ਼ਨ ਆ ਅਸੀਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਜਿਹੜੀ ਟ੍ਰੈਫਿਕ ਕਰੋਲਾ ਦੀ ਵਾਇਲੇਸ਼ਨ ਆ ਉਹ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ ਉਹ ਵਿਅਕਤੀਆਂ ਦਾ ਅਸੀਂ ਬਜਰੀਆ ਜਿਹੜੇ ਸਾਡੇ ਸੋਰਸ ਆ ਉਹਨਾਂ ਰਾਈ ਉਹਨਾਂ ਦਾ ਐਡਰੈਸ ਕਢਾ ਕੇ ਅੱਜ ਅਸੀਂ ਉਹਨਾਂ ਦੇ ਘਰ ਆਏ ਆ ਤੇ ਐਕਟ ਵਾ ਜਿਹੜੀ ਮੌਕੇ ਤੇ ਅਸੀਂ ਫੜ ਲਈ ਹੈ ਤੇ ਉਹਨਾਂ ਦਾ ਜਿਹੜਾ ਮੋਟਾ ਚਰਾਣਾ ਹੈ ਉਹ ਅਸੀਂ ਕੀਤਾ ਤਾਂ ਜੋ ਸ਼ਹਿਰ ਦੇ ਵਿੱਚ ਕੋਈ ਵੀ ਵਿਅਕਤੀ ਟ੍ਰੈਫਿਕ ਰੂਲਾਂ ਦੀ ਜਿਹੜੀ ਹੈਗੀ ਹੈ ਟ੍ਰੈਫਿਕ ਰੂਲਾਂ ਦੇ ਵਿੱਚ ਕੋਈ ਔਕੜ ਪੈਦਾ ਨਾ ਕਰੇ ਅਤੇ ਟ੍ਰੈਫਿਕ ਰੂਲਾਂ ਦੀ ਪਾਲਣਾ ਕਰੇ ਅਗਰ ਕੋਈ ਵਿਅਕਤੀ ਟ੍ਰੈਫਿਕ ਰੂਲਾਂ ਦੀ ਪਾਲਣਾ ਨਹੀਂ ਕਰੇਗਾ ਤੇ ਉਸ ਨੂੰ ਜਿਹੜੇ ਆ ਗਿਫਟ ਹੈ ਉਸ ਸਮੇਂ-ਸਮੇਂ ਸਿਰ ਦਿੱਤੇ ਜਾਣਗੇ ਇਸ ਕਰਕੇ ਮੈਂ ਇਸ ਮਾਧਮ ਰਹੀਂ ਸਾਰੇ ਹਿਸ਼ਾਰਪੁਰ ਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਸਾਡੇ ਅੱਖ ਤੇ ਕੰਨ ਬਣ ਕੇ ਸਾਡਾ ਸਾਥ ਦਿਓ ਤਾਂ ਜੋ ਅਸੀਂ ਇਸ ਮਿਸ਼ਨ ਦੇ ਵਿੱਚ ਕਾਮਯਾਬ ਹੋ ਸਕੀਏ ਇਹਨਾਂ ਵਿਅਕਤੀਆਂ ਦਾ ਜਿਹੜੇ 4 ਵਿਅਕਤੀ ਇਕੱਠੇ ਬੈਠੇ ਸੀ ਉਹਨਾਂ ਦਾ ਗਿਫਟ ਜਿਹੜਾ ਉਹ ਤਿਆਰ ਹੈ ਉਹ ਅਸੀਂ ਦੇ ਰਹੇ ਹਾਂ ਤੇ ਪਲੀਜ਼ ਇਸ ਸਕ੍ਰਿਪਟ ਨੂੰ ਸੰਭਾਲ ਕੇ ਰੱਖਣਾ ਤੇ ਘਰੋਂ ਜਾਂਦੇ ਸਮੇਂ ਸਵੇਰੇ ਇਹਨੂੰ ਦੇਖ ਕੇ ਜਾਣਾ ਤਾਂ ਜੋ ਤੁਸੀਂ ਅੱਗੇ ਤੋਂ ਟਰੈਪ ਕਰੂਨਾਂ ਦੀ ਪਰਣਾ ਜਿਹੜੀ ਹੈ ਕਰਦੇ ਰਹੋ ਧੰਨਵਾਦ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਸੰਦੀਪ ਕੁਮਾਰ ਮਲਕ ਜੀ ਆਈਪੀਐਸ ਐਸਐਸਪੀ ਸ਼ਿਆਰਪੁਰ ਜੀ ਨੇ ਹੁਸ਼ਿਆਰਪੁਰ ਦੇ ਵਿੱਚ ਬਤੌਰ ਐਸਐਸਪੀ ਚਾਰ ਸੰਭਾਲਿਆ ਉਹਨਾਂ ਨੇ ਸਾਨੂੰ ਸ਼ਹਿਰ ਦੀ ਟ੍ਰੈਫਿਕ ਜਿਹੜੀ ਹੈ ਨਿਰਵਿਗਨ ਤੇ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ ਬਹੁਤ ਹੀ ਉੱਚਤ ਸਤਕਾਰ ਦੇ ਨਾਲ ਜਿਹੜੀਆਂ ਹਦਾਇਤਾਂ ਸਾਨੂੰ ਕੀਤੀਆਂ ਤੇ ਇਹਦੇ ਵਿੱਚ ਇਹਨਾਂ ਹਦਾਇਤਾਂ ਦੀ ਪਾਲਣਾ ਕਰਦੇ ਅਸੀਂ ਦੇਖਿਆ ਕਿ ਇੱਕ ਐਕਟਵਾ ਦੇ ਉੱਪਰ ਚਾਰ ਵਿਅਕਤੀ ਸਵਾਰ ਹੋ ਕੇ ਜਾ ਰਹੇ ਆ ਜੋ ਕਿ ਟ੍ਰੈਫਿਕ ਰੂਲਾਂ ਦੀ ਬਹੁਤ ਵੀ ਵਾਈਲੇਸ਼ਨ ਆ ਅਸੀਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਜਿਹੜੀ ਟ੍ਰੈਪ ਕਰੂਲਾਂ ਦੀ ਵਾਇਲੇਸ਼ਨ ਆ ਉਹ ਕਿਸੇ ਵੀ ਕੀਮਤੇ ਬਰਦਾਸ਼ਤ ਨਹੀਂ ਕਰਾਂਗੇ ਉਹ ਵਿਅਕਤੀਆਂ ਦਾ ਅਸੀਂ ਬਜਰੀਆ ਜਿਹੜੇ ਸਾਡੇ ਸੋਰਸ ਹੈ ਉਹਨਾਂ ਰਾਹੀਂ ਉਹਨਾਂ ਦਾ ਐਡਰੈਸ ਕਢਾ ਕੇ ਅੱਜ ਅਸੀਂ ਉਹਨਾਂ ਦੇ ਘਰ ਆਏ ਆ ਐਕਟਵਾ ਜਿਹੜੀ ਮੌਕੇ ਤੇ ਅਸੀਂ ਫੜ ਲਈ ਹੈ ਕਿ ਕੌਣ ਦਾ ਜਿਹੜਾ ਮੋਟਾ ਚਲਾਨ ਆ ਉਹ ਅਸੀਂ ਕੀਤਾ ਤਾਂ ਜੋ ਸ਼ਹਿਰ ਦੇ ਵਿੱਚ ਕੋਈ ਵੀ ਵਿਅਕਤੀ ਟ੍ਰੈਪ ਕਰੂਲਾਂ ਦੀ ਜਿਹੜੀ ਹੈਗੀ ਹੈ ਟ੍ਰੈਪ ਕਰੂਲਾਂ ਦੇ ਵਿੱਚ ਕੋਈ ਔਕੜ ਪੈਦਾ ਨਾ ਕਰੇ ਅਤੇ ਟ੍ਰੈਪ ਕਰੂਲਾਂ ਦੀ ਪੜਨਾ ਕਰੇ ਅਗਰ ਕੋਈ ਵਿਅਕਤੀ ਟੈਪ ਕਰੂਲਾਂ ਦੀ ਪੜਣਾ ਨਹੀਂ ਕਰੇਗਾ ਤੇ ਉਸ ਨੂੰ ਜਿਹੜੇ ਆ ਗਿਫਟ ਹੈ ਉਸ ਸਮੇਂ ਸਮੇਂ ਸਿਰ ਦਿੱਤੇ ਜਾਣਗੇ ਇਸ ਕਰਕੇ ਮੈਂ ਇਸ ਮਾਧਿਅਮ ਰਾਹੀਂ ਸਾਰੇ ਹਿਆਰਪੁਰ ਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਸਾਡੇ ਅੱਖ ਤੇ ਕੰਨ ਬਣ ਕੇ ਸਾਡਾ ਸਾਥ ਦਿਓ ਤਾਂ ਜੋ ਅਸੀਂ ਇਸ ਮਿਸ਼ਨ ਦੇ ਵਿੱਚ ਕਾਮਯਾਬ ਹੋ ਸਕੀਏ ਇਹਨਾਂ ਵਿਅਕਤੀਆਂ ਦਾ ਜਿਹੜੇ 4 ਵਿਅਕਤੀ ਇੱਕ ਐਕਟਰ ਤੇ ਬੈਠੇ ਸੀ ਉਹਨਾਂ ਦਾ ਗਿਫਟ ਜਿਹੜਾ ਉਹ ਤਿਆਰ ਹੈ ਉਹ ਅਸੀਂ ਦੇ ਰਹੇ ਆ ਤੇ ਪਲੀਜ਼ ਇਹ ਸਕ੍ਰਿਪਟ ਨੂੰ ਸੰਭਾਲ ਕੇ ਰੱਖਣਾ ਤੇ ਘਰੋਂ ਜਾਂਦੇ ਸਮੇ ਸਵੇਰੇ ਇਹਨੂੰ ਦੇਖ ਕੇ ਜਾਣਾ ਤਾਂ ਜੋ ਤੁਸੀਂ ਅੱਗੇ ਤੋਂ ਟਰੈਪ ਕਰੂਨਾਂ ਦੀ ਪਾੜਣਾ ਜਿਹੜੀ ਹੈ ਕਰਦੇ ਰਹੋ ਧੰਨਵਾਦ